ਹੁਣ ਹੱਡੀਆਂ ਨੂੰ ਮਜ਼ਬੂਤ ਕਿਵੇਂ ਰੱਖਣਾ ਹੈ? ਆਪਾਂ ਕੈਲਸ਼ੀਅਮ ਰਿਚ ਫੂਡ ਖਾਣੇ ਆ। ਕੋਈ ਦੱਸ ਸਕਦਾ ਹੈ ਕਿ ਨੈਚੁਰਲ ਰਿਸੋਰਸ ਕੀ ਹੈ? ਦਵਾਈਆਂ ਤੇ ਜੇ ਆਪਾਂ ਨਾ ਨਿਰਭਰ ਹੋਣਾ ਚਾਹੀਏ? ਦਹੀਂ, ਹਾਂਜੀ, ਮਿਲਕ, ਦੁੱਧ। ਹੋਰ ਕੀ ਆਪਾਂ ਖਾ ਸਕਦੇ ਹਾਂ? ਪਾਲਕ, ਹਾਂਜੀ, ਬਹੁਤ ਜ਼ਿਆਦਾ ਵਧੀਆ ਆ।
ਜਿਹਦਾ ਟਾਰਗੇਟ ਮੰਨ ਕੇ ਆਈ ਸੀ, ਉਹ ਮੰਨ ਕੇ ਆਈ ਸੀ ਚੇਅਰ ਯੋਗਾ, ਕਿਉਂਕਿ ਜ਼ਿਆਦਾਤਰ ਭੈਣਾਂ ਨੂੰ ਜੋੜਾਂ ਦੇ ਦਰਦ ਦਾ ਇਸ਼ੂ ਸੀਗਾ ਔਰ ਉਹਨਾਂ ਨੂੰ ਮੋਢਿਆਂ ਦੇ ਦਰਦ ਦਾ ਇਸ਼ੂ ਸੀਗਾ। ਤਾਂ ਮੈਂ ਸੋਚ ਕੇ ਆਈ ਸੀ ਕਿ ਇਹਨਾਂ ਨੂੰ ਅੱਜ ਚੇਅਰ ਯੋਗਾ ਕਰਾਵਾਂਗੇ ਤੇ ਇਹਨਾਂ ਨੇ ਬੈਠ ਕੇ, ਕੁਰਸੀ ਤੇ ਬੈਠ ਕੇ ਹੀ ਕੁਝ ਯੋਗ ਆਸਨਾਂ ਦਾ ਅਭਿਆਸ ਕੀਤਾ, ਜਿਹੜਾ ਕਿ ਉਹਨਾਂ ਦਾ ਜੋੜਾਂ ਨੂੰ ਇੱਕ ਤਰੀਕੇ ਨਾਲ ਉਹਨਾਂ ਦੇ ਜੋੜਾਂ ਨੂੰ ਸਪੋਰਟ ਵੀ ਕਰੇਗਾ ਔਰ ਉਹਨਾਂ ਨੂੰ ਦਰਦ ਘੱਟ ਕਰਨ 'ਚ ਮਦਦ ਵੀ ਕਰੂਗਾ।
ਜਿਹੜੀ ਮਰਜ਼ੀ ਐਕਸਰਸਾਈਜ਼ ਕਰਾ ਲਓ ਸਾਡੇ ਕੋਲ। ਨਹੀਂ, ਉਹਨੇ ਵੀ ਨੋਹਾਂ ਕੰਮ ਕਰਾਉਂਦੇ।
ਮੈਂ ਭੁਪਿੰਦਰ ਸਿੰਘ ਭਾਗੂ ਮਾਜਰਾ, Shivalik TV Channel ਤੇ ਤੁਹਾਡਾ ਸਵਾਗਤ ਹੈ। ਸਾਡੇ ਰਿਪੋਰਟਰ ਪਰਮਜੀਤ ਸਿੰਘ ਭੰਗੂ ਅਨੁਸਾਰ ਕੈਲਗਰੀ ਵੁਮੈਨ ਕਲਚਰ ਐਸੋਸੀਏਸ਼ਨ ਵੱਲੋਂ ਅੱਜ ਇੱਕ ਬਹੁਤ ਹੀ ਵਧੀਆ ਜੋ ਪ੍ਰੋਗਰਾਮ ਕਰਾਇਆ ਗਿਆ। ਪ੍ਰੋਗਰਾਮ ਦਾ ਮਤਲਬ ਕੀ ਹੈ? ਫਿਟਨੈਸ। ਫਿਟਨੈਸ ਦੇ ਵਿੱਚ ਜੋ ਯੋਗ ਦੇ ਐਕਸਪਰਟ ਡਾਕਟਰ ਹੈ, ਉਹਨਾਂ ਨੇ ਜੋ ਸੀਨੀਅਰ ਸਿਟੀਜ਼ਨ ਨੇ ਲੇਡੀਜ਼, ਉਹਨਾਂ ਨੂੰ ਯੋਗ ਦੇ ਜੋ ਸਾਰੇ ਹੈ ਤੌਰ ਤਰੀਕੇ ਕਰਾਏ, ਖਾਸ ਕਰਕੇ ਚੇਅਰ ਦੇ ਤੌਰ ਤਰੀਕੇ ਕਰਾਏ, ਤਾਂ ਕਿ ਜਿਹੜੀਆਂ ਸਾਡੀਆਂ ਬਜ਼ੁਰਗਣੀਆਂ ਏ, ਬੀਬੀਆਂ ਏ, ਉਹਨਾਂ ਦੀ ਜਿਹੜੀ ਫਿਟਨੈਸ ਹੈ ਉਹ ਵਧੀਆ ਹੋ ਸਕੇ, ਕਿਉਂਕਿ ਇਸ ਉਮਰ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਬਿਮਾਰੀਆਂ ਲੱਗ ਜਾਂਦੀਆਂ ਨੇ। ਸੋ ਡਾਕਟਰਾਂ ਨੇ ਉਹਨਾਂ ਨੂੰ ਛੋਟੇ ਛੋਟੇ ਟਿਪਸ ਦੱਸ ਕੇ ਇੱਕ ਬਹੁਤ ਹੀ ਵਧੀਆ ਜੋ ਇੱਕ ਪਿਰਤ ਪਾਈ ਹੈ। ਸੋ ਉਸ ਦੇ ਨਾਲ ਹੀ ਅਗਲੀ ਜਿਹੜੇ ਡਾਕਟਰ ਨੇ, ਉਹਨਾਂ ਨੇ ਹੱਡੀਆਂ ਦਾ, ਜੋ ਹੱਡੀਆਂ ਇਸ ਉਮਰ ਦੇ ਵਿੱਚ ਭੁਰਨ ਲੱਗ ਜਾਂਦੀਆਂ ਨੇ, ਹੱਡੀਆਂ ਕਮਜ਼ੋਰ ਹੋਣ ਲੱਗ ਜਾਂਦੀਆਂ ਨੇ, ਜੋ ਆਮ ਤੌਰ 'ਤੇ ਤੁਸੀਂ ਦੇਖਦੇ ਹੋ ਚੂਲੇ ਦੀਆਂ ਹੱਡੀਆਂ ਜਾਂ ਰੀੜ੍ਹ ਦੀਆਂ ਹੱਡੀਆਂ ਦੇ ਮਣਕੇ ਹਿੱਲ ਜਾਂਦੇ ਹੈ। ਸੋ ਇਹਨਾਂ ਡਾਕਟਰ ਸਾਹਿਬਾਨ ਨੇ ਇਹਨਾਂ ਬੀਬੀਆਂ ਨੂੰ ਉਹਨਾਂ ਦੇ ਵੀ ਟਿਪਸ ਦੱਸੇ ਹੈ ਵੀ ਕੈਲਸ਼ੀਅਮ ਦੀ ਘਾਟ ਦੇ ਨਾਲ ਕਿਵੇਂ ਕਿਵੇਂ ਜਿਹੜੀਆਂ ਇਹ ਹੱਡੀਆਂ ਦੇ ਰੋਗ ਲੱਗ ਜਾਂਦੇ ਨੇ। ਸੋ ਇਸ ਤੋਂ ਦਿਖਾਵਾਂਗੇ ਸਾਰੇ ਪ੍ਰੋਗਰਾਮ ਦੀਆਂ ਪ੍ਰਮੁੱਖ ਝਲਕੀਆਂ ਔਰ ਡਾਕਟਰ ਸਾਹਿਬਾਨ ਨਾਲ ਵੀ ਗੱਲਬਾਤ ਕਰਾਵਾਂਗੇ। ਤੁਸੀਂ ਬਣੇ ਰਹਿਣਾ Shivalik TV Channel ਦੇ ਨਾਲ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਕਿਉਂਕਿ ਹੈਲਥ ਰਿਲੇਟਡ, ਖਾਸ ਕਰਕੇ ਫਿਟਨੈਸ ਲਈ ਇਹ ਵੀਡੀਓ ਹੈ। ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਦੀ ਕੋਸ਼ਿਸ਼ ਕਰਨੀ ਜੀ। ਬਹੁਤ ਬਹੁਤ ਧੰਨਵਾਦ।
ਤੇ ਹੁਣ ਹੱਡੀਆਂ ਨੂੰ ਮਜ਼ਬੂਤ ਕਿਵੇਂ ਰੱਖਣਾ ਹੈ? ਆਪਾਂ ਕੈਲਸ਼ੀਅਮ ਰਿਚ ਫੂਡ ਖਾਣੇ ਆ। ਕੋਈ ਦੱਸ ਸਕਦਾ ਹੈ ਕਿ ਨੈਚੁਰਲ ਰਿਸੋਰਸ ਕੀ ਹੈ? ਦਵਾਈਆਂ ਤੇ ਜੇ ਆਪਾਂ ਨਾ ਨਿਰਭਰ ਹੋਣਾ ਚਾਹੀਏ? ਨਹੀਂ, ਹਾਂਜੀ। ਮਿਲਕ, ਦੁੱਧ। ਹੋਰ ਕੀ ਆਪਾਂ ਖਾ ਸਕਦੇ ਹਾਂ? ਪਾਲਕ, ਹਾਂਜੀ, ਬਹੁਤ ਜ਼ਿਆਦਾ ਵਧੀਆ ਆ। ਗ੍ਰੀਨ ਵੈਜੀਟੇਬਲਸ ਇਨ ਜਨਰਲ। ਹੋਰ ਕੁਝ ਕਿਸੇ ਨੂੰ ਪਤਾ ਹੋਵੇ?
Flax seed.
Flax seeds, ਹਾਂਜੀ। ਇੱਕ ਬਹੁਤ ਜ਼ਿਆਦਾ ਵਧੀਆ ਸੋਰਸ ਹੈ ਜੀ ਇਹਦਾ ਸੀਸਮ ਸੀਡ, ਜਿਹਨੂੰ ਪੰਜਾਬੀ ਚ ਆਪਾਂ ਤਿਲ ਕਹਿੰਦੇ ਹਾਂ। ਹਾਂਜੀ, ਸੋ ਤਿਲ, ਹਾਂਜੀ, ਸਫੈਦ ਤਿਲ ਤੇ ਨਾਲ ਆਪਾਂ ਨੂੰ ਬਦਾਮ ਖਾਣੇ ਚਾਹੀਦੇ ਆ। ਪੰਜਾਬੀ ਦਾ ਇੱਕ ਬਹੁਤ ਈਜ਼ੀ ਨੁਸਖਾ ਹੈ ਕਿ ਜੇ ਤੁਸੀਂ ਹਰ ਰੋਜ਼ ਉੱਠ ਕੇ 5 ਬਦਾਮ ਤੇ ਰੋਸਟਡ ਤਿਲ ਖਾਂਦੇ ਹੋ, ਇਹ ਤੁਹਾਨੂੰ ਆਸਟੀਓਪੋਰੋਸਿਸ ਤੋਂ ਬਚਾ ਸਕਦਾ ਹੈ। ਹਾਂਜੀ, ਬਦਾਮ ਭਿਓ ਯੂਜੂਅਲੀ ਪ੍ਰੈਫਰ ਕਰਦੇ ਆ ਕਿ ਜੇ ਤੁਸੀਂ ਭਿਉਂ ਕੇ ਖਾਓ ਤਾਂ ਛਿਲਕਾ ਲਾ ਕੇ ਤੇ ਭਿਉਂ ਕੇ ਖਾਓ। ਛਿਲਕਾ ਨਾ ਵੀ ਲਾਓ, ਪਰ ਭਿਉਂ ਕੇ ਖਾਂਦੇ ਹੋ ਐਂਡ ਰੋਸਟ। ਹਾਂਜੀ, ਰਾਤ ਨੂੰ ਭਿਉਂ ਮੈਂ ਵੀ ਖਾਂਦੀ ਹਾਂ ਖੁਦ, ਸੋ ਮੈਂ ਭਿਉਂ ਕੇ ਸੁਬਹ ਉੱਠ ਕੇ ਖਾਂਦੀ ਹਾਂ। ਨਾਲ ਤੁਸੀਂ ਰੋਸਟਡ ਤਿਲ। ਇਹ ਇੱਕ ਬਹੁਤ ਸਿੰਪਲ ਰੈਸਿਪੀ ਹੈ। ਵਿੱਚ ਮੇਨ ਹਾਰਮੋਨ ਟੈਸਟੋਸਟੇਰੋਨ ਹੁੰਦਾ ਆ, ਫੀਮੇਲ ਦੀ ਬਾਡੀ 'ਚ ਮੇਨ ਹਾਰਮੋਨ ਈਸਟ੍ਰੋਜਨ ਹੁੰਦਾ ਆ। ਜਦੋਂ ਮੈਨੋਪੌਜ਼ ਹੁੰਦਾ ਆ, ਸਾਡੀ ਬਾਡੀ ਈਸਟ੍ਰੋਜਨ ਬਣਾਉਣਾ ਬੰਦ ਕਰ ਦਿੰਦੀ ਆ। ਜਦੋਂ ਈਸਟ੍ਰੋਜਨ ਬਣਨਾ ਬੰਦ ਹੋ ਜਾਂਦਾ ਆ, ਤਾਂ ਜਿਹੜਾ ਈਸਟ੍ਰੋਜਨ ਆ, it is basically osteoprotective. Basically ਉਹ ਹੱਡੀਆਂ ਨੂੰ ਬਚਾ ਕੇ ਰੱਖਦਾ ਆ। ਜਦੋਂ ਈਸਟ੍ਰੋਜਨ ਖਤਮ ਹੋ ਜਾਂਦਾ ਆ, ਸਾਡੀ ਹੱਡੀਆਂ ਦਾ ਭੁਰਨਾ ਸ਼ੁਰੂ ਹੋ ਜਾਂਦਾ ਹੈ। ਸੋ ਫੀਮੇਲਸ ਦੇ ਵਿੱਚ ਜਿੱਦਾਂ ਹੀ ਅਸੀਂ ਮੈਨੋਪੌਜ਼ ਹਿੱਟ ਕਰਦੇ ਆ, ਉਸੇ ਟਾਈਮ ਸਾਡੀ ਹੱਡੀਆਂ ਦੀ ਕਮਜ਼ੋਰੀ ਸ਼ੁਰੂ ਹੋ ਜਾਂਦੀ ਹੈ। ਇਸੇ ਕਰਕੇ ਬਹੁਤ ਜ਼ਰੂਰੀ ਆ ਕਿ ਜਦੋਂ ਮੈਨੋਪੌਜ਼ ਸਟਾਰਟ ਹੁੰਦਾ ਆ ਕਿ ਅਸੀਂ ਕੈਲਸ਼ੀਅਮ ਤੇ ਵਿਟਾਮਿਨ ਡੀ ਸਪਲੀਮੈਂਟ ਲੈਣੇ ਸ਼ੁਰੂ ਕਰੀਏ। ਤੇ ਸਭ ਤੋਂ ਜ਼ਿਆਦਾ ਜਿਹੜੀਆਂ ਹੱਡੀਆਂ, ਜਿਹੜੇ ਏਰੀਆਜ਼ ਤੇ ਆਸਟੀਓਪੋਰੋਸਿਸ ਅਫੈਕਟ ਕਰਦਾ ਆ, ਜਿਹਦੇ ਫ੍ਰੈਕਚਰ ਹੋਣ ਦੇ ਚਾਂਸਸ ਸਭ ਤੋਂ ਜ਼ਿਆਦਾ ਹੁੰਦਾ ਹੈ, ਕੋਈ ਦੱਸ ਸਕਦਾ ਹੈ? ਤਿੰਨ, ਵੈਰੀ ਗੁੱਡ, ਹਿਪ। ਉਸ ਤੋਂ ਇਲਾਵਾ ਹੋਰ ਕਿਹੜਾ ਜੋੜ ਹੁੰਦਾ ਜਿੱਥੇ ਜੀ ਆਸਟੀਓਪੋਰੋਸਿਸ ਕਰਕੇ? Very good, wrist. ਸੋ ਇਹ ਜਿਹੜੀ ਆਪਣੀ ਰਿਸਟ ਪੰਜਾਬੀ ਚ ਕੀ ਕਹਿੰਦੇ ਆ? ਗੁੱਟ। ਹਾਂਜੀ, ਗੁੱਟ ਦੀ ਹੱਡੀ, ਚੂਲੇ ਦੀ ਹੱਡੀ। ਇੱਕ ਹੋਰ ਜਗ੍ਹਾ ਹੁੰਦੀ ਹੈ ਜੀ, ਬਹੁਤ ਈਜ਼ੀ ਆ, ਕੋਈ ਦੱਸ ਸਕਦਾ ਆ? ਗਿੱਟੇ ਤੋਂ ਵੀ ਜ਼ਿਆਦਾ? ਨਹੀਂ ਜੀ, ਗੋਡੇ ਜ਼ਿਆਦਾ ਆਸਟੀਓਆਰਥਰਾਈਟਿਸ ਚ ਇਫੈਕਟ ਹੁੰਦੇ ਆ। ਆਸਟੀਓਪੋਰੋਸਿਸ, ਯੈਸ, ਬੈਕ। ਸੋ ਰੀੜ ਦੀ ਹੱਡੀ ਸਭ ਤੋਂ ਜ਼ਿਆਦਾ ਇਫੈਕਟ ਹੁੰਦੀ ਆ। ਰੀੜ ਦੀ ਹੱਡੀ ਦੇ ਜਿਹੜੇ ਬਿਲਡਿੰਗ ਬਲੌਕਸ ਹੁੰਦੇ, ਕਿਉਂਕਿ ਰੀੜ ਦੀ ਹੱਡੀ ਛੋਟੀਆਂ-ਛੋਟੀਆਂ ਹੱਡੀਆਂ ਨਾਲ ਬਣੀ ਹੁੰਦੀ ਹੈ, ਜਿਹਨੂੰ ਵਰਟੀਬਰੇ ਕਹਿੰਦੇ ਆ। ਸੋ ਵਰਟੀਬਰੇ ਭੁਰਨੇ, ਹਾਂਜੀ, ਮਣਕੇ ਜਿਹੜੇ ਹੁੰਦੇ ਆ, ਉਹ ਭੁਰਨੇ ਸ਼ੁਰੂ ਹੋ ਜਾਂਦੇ ਆ। ਉਹਦੇ ਕਰਕੇ ਇਹ ਇਹੋ ਜਿਹੀ ਬਿਮਾਰੀਆਂ ਨੇ, ਉਹ ਸੂਜੀ ਦੇ ਉਸ ਲੱਡੂ ਵਾਂਗ ਹੁੰਦੀਆਂ ਨੇ ਜਿਹੜਾ ਤਾਜ਼ਾ ਤਰਾਰ ਬਣਿਆ ਹੁੰਦਾ ਹੈ। ਜਿਵੇਂ ਜਿਵੇਂ ਸਾਡੀ ਉਮਰ ਵੱਧਦੀ ਆ, ਜਿਵੇਂ ਜਿਵੇਂ ਏਜਿੰਗ ਹੁੰਦੀ ਆ, ਉਸੇ ਤਰੀਕੇ ਨਾਲ ਕੀ ਹੁੰਦਾ ਹੈ ਕਿ ਮੋਰੀਆਂ, ਕ੍ਰੈਕਿੰਗ ਹੋਣੀ ਸ਼ੁਰੂ ਹੋ ਜਾਂਦੀ। ਜਿਵੇਂ ਇਹ ਇੱਕ ਸਾਇਲੈਂਟ ਬਿਮਾਰੀ ਹੈ। ਸਾਇਲੈਂਟ ਬਿਮਾਰੀ ਇਹਨੂੰ ਇਸ ਕਰਕੇ ਕਹਿੰਦੇ ਆ ਕਿਉਂਕਿ ਲੇਡੀਜ਼ ਵਿੱਚ ਓਲਡ ਏਜ ਦੋ ਬਿਮਾਰੀਆਂ ਹੁੰਦੀਆਂ ਨੇ। ਇੱਕ ਹੁੰਦੀ ਹੈ ਆਸਟੀਓਆਰਥਰਾਈਟਿਸ, ਇੱਕ ਹੁੰਦੀ ਹੈ ਆਸਟੀਓਪੋਰੋਸਿਸ। ਕਿਸੇ ਨੂੰ ਫਰਕ ਪਤਾ ਹੈ ਜੀ ਆਸਟੀਓਆਰਥਰਾਈਟਿਸ ਤੇ ਆਸਟੀਓਪੋਰੋਸਿਸ ਚ?
ਗਠੀਆ ਹੁੰਦਾ, ਹਾਂਜੀ, ਬਿਲਕੁਲ ਬਿਲਕੁਲ। ਜੋੜਾਂ 'ਚ ਦਰਦ ਦੋਨਾਂ 'ਚ ਹੁੰਦਾ ਆ, ਪਰ ਕਾਰਨ ਵੱਖੋ ਵੱਖਰੇ ਹੁੰਦੇ ਆ। ਜਿਹੜੀ ਆਸਟੀਓਆਰਥਰਾਈਟਿਸ ਆ, ਮੈਡੀਕਲ ਵਿੱਚ ਜਿਹੜੇ ਵੀ ਵਰਡ ਦੇ ਪਿੱਛੇ ਆਈਟਿਸ ਆ ਗਿਆ ਨਾ, ਉਹਦਾ ਮਤਲਬ ਸਵੈਲਿੰਗ। ਸੋ ਬੇਸਿਕਲੀ ਸੋਜ ਜਦੋਂ ਆ ਜਾਂਦੀ, ਮੇਨਲੀ ਗੋਡਿਆਂ ਤੇ ਆਉਂਦੀ ਆ। ਉਹਦੇ 'ਚ ਕੀ ਹੁੰਦਾ ਹੈ, ਜਿਹੜਾ ਆਪਾਂ ਕਹਿੰਦੇ ਆ ਵੀ ਗੋਡਿਆਂ ਦੇ ਵਿੱਚੋਂ ਗਰੀਸ ਖਤਮ ਹੋ ਗਈ, ਮੈਡੀਕਲੀ ਅਸੀਂ ਉਹਨੂੰ ਕਾਰਟਿਲੇਜ ਕਹਿੰਦੇ ਆ। ਵੀ ਕੰਪੋਨੈਂਟ ਆ, ਉਹ ਕੈਲਸ਼ੀਅਮ ਤੇ ਵਿਟਾਮਿਨ ਡੀ ਤੋਂ ਬਣਦਾ ਹੈ। ਹੁਣ ਮੈਨੂੰ ਕੋਈ ਦੱਸ ਸਕਦਾ ਹੈ ਕਿ ਵਿਟਾਮਿਨ ਡੀ ਕਿੱਥੋਂ ਕਿੱਥੋਂ ਮਿਲਦਾ ਹੈ? ਸਭ ਤੋਂ ਵੱਡਾ ਧੁੱਪ, ਪਰ ਧੁੱਪ ਇੱਥੇ ਮਿਲਦੀ ਨਹੀਂ। ਸੋ ਧੁੱਪ ਤੋਂ ਇਲਾਵਾ ਵੇਅਰ can we get, ਕਿੱਥੋਂ ਸਾਨੂੰ ਵਿਟਾਮਿਨ ਡੀ ਮਿਲਦਾ ਹੈ? ਦੁੱਧ ਤੋਂ, ਹਾਂਜੀ, ਦੁੱਧ ਤੋਂ। ਹੋਰ ਕਿਹੜਾ ਸੋਰਸ ਹੈ? ਸੋ ਮੈਨੂੰ ਪਤਾ ਹੈ ਕਿ ਬਹੁਤੇ ਲੋਕ ਆਂਡੇ ਨਹੀਂ ਖਾਂਦੇ, ਪਰ ਆਂਡਿਆਂ 'ਚ ਬਹੁਤ, they very rich in vitamin D.
ਪਰ ਬੇਟਾ, ਇੱਕ ਤਾਂ ਕਹੇ ਦੁੱਧ ਨਾ ਪੀਓ ਤੁਸੀਂ, ਬਿਲਕੁਲ ਨਾ ਪੀਓ ਦੁੱਧ, ਇੱਕ ਤਾਂ ਇਹੀ ਕਹੇ ਜਾਂਦੇ ਸਾਰੇ।
ਨਹੀਂ ਜੀ, ਦੁੱਧ ਪੀਣਾ ਚਾਹੀਦਾ। ਦੁੱਧ ਕਿਉਂ ਨਹੀਂ ਪੀਣਾ ਚਾਹੀਦਾ? ਦੁੱਧ 'ਚ ਹੀ ਤਾਂ ਸਾਨੂੰ ਵਿਟਾਮਿਨ ਡੀ ਤੇ ਕੈਲਸ਼ੀਅਮ ਮਿਲਦਾ ਹੈ। ਪਰ ਇਹ ਆ ਵੀ ਹਾਂ, ਤੁਸੀਂ ਰੈਗੂਲੇਟਿਡ ਡੋਜ਼ 'ਚ ਪੀਓ, ਇਹ ਨਹੀਂ ਵੀ ਸਾਰਾ ਟਾਈਮ, ਸਾਰਾ ਦਿਨ। ਇੱਕ ਵਾਰੀ, ਇੱਕ ਵਾਰੀ।
ਦੁੱਧ ਦੇ ਅੰਦਰ ਦੇ ਆਪਸ਼ਨਸ ਦੱਸ ਦਿਓ, ਕਿਉਂਕਿ ਇਹਨਾਂ ਨੂੰ ਕਈ ਵਾਰ soya milk, coconut coconut milk ਨੂੰ ਵੀ ਕਈ ਮਿਲਕ ਹੀ ਸਮਝੀ ਜਾਂਦੇ, ਦਹੀਂ, ਲੱਸੀ, ਪਨੀਰ।
Soya milk, ਮੈਡੀਕਲੀ ਅਸੀਂ ਕਹਿੰਦੇ ਆ ਜੀ, soya milk is good, regular ਜਿਹੜਾ ਦੁੱਧ ਆਉਂਦਾ ਉਹ ਵੀ ਗੁੱਡ ਹੁੰਦਾ, ਜਾਂ ਫੋਰਟੀਫਾਈਡ ਮਿਲਕ ਹੁੰਦਾ ਜਿਹੜਾ। ਸੋ ਦੋ ਫੋਰਟੀਫਾਈਡ ਮਿਲਕ, ਉਹ ਮੈਨੂੰ ਪੰਜਾਬੀ ਚ ਨਹੀਂ ਪਤਾ ਉਹਨੂੰ ਕੀ ਕਹਿੰਦੇ, ਮੈਂ ਨੌਲੇਜ ਤੁਹਾਨੂੰ ਦੇ
ਉਹਦੇ ਵਿੱਚ ਤੱਤਵ ਪਾਏ ਹੁੰਦੇ ਨੇ।
ਹਾਂ, ਕੁਝ ਐਨਰਿਚਡ ਮਿਲਕ ਹੁੰਦਾ ਆ, ਮਤਲਬ ਥੋੜਾ। ਨਹੀਂ ਜੀ, ਇਹ ਹੁਣ ਕਿੱਥੋਂ ਮਿਲਦਾ ਇਹ ਵੀ ਪਤਾ ਨਹੀਂ। ਤੁਸੀਂ ਸੋਇਆ ਮਿਲਕ ਜਾਂ ਰੈਗੂਲਰ ਮਿਲਕ ਕਰ ਸਕਦੇ, ਈਵਨ ਐਲਮੰਡ ਮਿਲਕ ਵੀ ਗੁੱਡ ਹੁੰਦਾ ਹੈ। ਤੇ ਜਿਹੜਾ ਹੈਗਾ, ਹਾਂਜੀ, ਜਦੋਂ ਆਪਾਂ ਸਕਾਈ ਵਿੱਚ ਐਂਟਰ ਕਰੀਦਾ ਆ, ਜਿਹੜਾ ਉਹ ਮੇਨ ਪਲਾਜ਼ਾ ਆ, ਉੱਥੇ ਮੈਡੀ ਸਟਾਰ ਦਾ ਕਲੀਨਿਕ ਆ ਜੀ, ਫੈਮਿਲੀ ਮੈਡੀਸਨ ਦਾ, ਨਾਲ ਹੀ ਵਿੱਚ ਡੈਂਟਲ ਤੇ ਫਾਰਮੇਸੀ ਵੀ ਆ ਮੈਡੀ ਸਟਾਰ ਦੀ। ਸੋ ਉੱਥੇ ਮੈਂ ਐਜ਼ ਅ ਮੈਨੇਜਰ ਕੰਮ ਕਰਦੀ ਹਾਂ ਤੇ ਨਾਲ ਹੀ ਨਾਲ ਮੈਂ ਰੀਅਲਟਰ ਵੀ ਹਾਂ ਤੇ ਨਾਲ ਹੀ ਨਾਲ ਕੈਲਗਰੀ 'ਚ ਪਿਛਲੇ 4 ਸਾਲਾਂ ਤੋਂ ਇਵੈਂਟਸ ਵੀ ਕਰਵਾਉਂਦੀ ਹਾਂ। ਮੇਰੀ ਆਪਣੀ ਇਵੈਂਟਸ ਦੀ ਕੰਪਨੀ ਹੈ ਜੀ, ਗੈਲੈਕਸੀ ਇਵੈਂਟਸ ਮੈਨੇਜਮੈਂਟ। ਇਹ ਲਈ ਕਿੰਨੇ ਯੂਨਿਟ ਤੁਸੀਂ ਲੈਣੇ ਆ, it ਵੇਰੀਜ਼, ਉਹ ਤੁਸੀਂ ਡਾਕਟਰ ਦੀ ਸਲਾਹ ਨਾਲ ਲੈਣੇ।
ਫੁੱਲ ਮਖਾਣੇ ਜਿਹੜੇ ਆ, ਉਹਦੇ ਵਿੱਚ ਕਿਹਾ ਜਾਂਦਾ ਵੀ ਕੈਲਸ਼ੀਅਮ ਕਾਫੀ ਹੁੰਦਾ।
ਹਾਂਜੀ, ਕਹਿ ਸਕਦੇ ਆ, ਉਹ ਵੀ ਤੁਸੀਂ ਲੈ ਸਕਦੇ ਹੋ, ਬਟ ਲਾਈਕ I said ਕਿ ਇਹ ਜ਼ਿਆਦਾ ਕਾਮਨ ਸੋਰਸ ਹੈ। ਓਮੇਗਾ ਜਿਹੜੇ ਆ ਜੀ, ਉਹ fatty acid, that is a different thing, ਉਹ ਅਲੱਗ ਚੀਜ਼ ਹੈ। ਉਸ ਤੋਂ ਇਲਾਵਾ ਜਿਹੜੀ ਇਹ ਤਾਂ ਹੋ ਗਈ ਜੀ ਖਾਣੇ ਦੇ ਸੋਰਸਸ ਤੇ ਦਵਾਈਆਂ। ਸੋ ਖਾਣੇ ਦੇ ਸੋਰਸਸ, ਦਵਾਈਆਂ ਤੇ ਸਪਲੀਮੈਂਟ ਤੋਂ ਇਲਾਵਾ ਅਸੀਂ ਕੀ ਕਰ ਸਕਦੇ ਹਾਂ ਜਿਹਦੇ ਨਾਲ ਸਾਡੀਆਂ ਹੱਡੀਆਂ? ਬਿਲਕੁਲ ਜੀ, ਹਾਂਜੀ।
ਮੈਂ ਪੁੱਛਣਾ ਚਾਹੁੰਦੀ, ਮੇਰੇ ਪੈਰਾਂ ਦੇ ਥੱਲੇ ਨਾ ਸੂਈਆਂ ਬੜੀਆਂ ਵੱਜਦੀਆਂ।
ਹਾਂਜੀ, ਉਹ ਡਿਫਰੈਂਟ ਆ, ਉਹ ਨਿਊਰੋਪੈਥੀ ਹੈ ਜੀ, ਉਹ ਨਿਊਰੋਪੈਥੀ ਹੈ, ਉਹ ਨਾੜਾਂ ਮਰਦੀਆਂ ਨੇ, ਨਾੜਾਂ ਕਮਜ਼ੋਰ ਹੋ ਰਹੀਆਂ, ਉਹ ਡਿਫਰੈਂਟ ਚੀਜ਼ ਹੈ। ਤੁਹਾਨੂੰ ਡਾਇਬੀਟੀਜ਼ ਆ? ਉਹ ਡਾਇਬੀਟਿਕ ਨਿਊਰੋਪੈਥੀ ਹੈ। ਹਾਂਜੀ, ਉਹਦੀ ਅਲੱਗ ਦਵਾਈ ਆ, ਉਹ ਆਸਟੀਓਪੋਰੋਸਿਸ ਨਾਲ ਰਿਲੇਟਡ, ਉਹ ਅਲੱਗ ਚੀਜ਼ ਹੈ। ਹਾਂਜੀ, ਉਹਦੀ ਅਲੱਗ ਦਵਾਈਆਂ ਨੇ, ਉਹ ਡਾਇਬੀਟੀਜ਼ ਨਾਲ ਰਿਲੇਟਡ ਕੰਡੀਸ਼ਨ ਹੈ। ਹਾਂਜੀ।
ਇੱਕ ਕੁਐਸਚਨ।
ਸੋ ਮੈਂ ਫਟਾਫਟ ਵਾਈਂਡ ਅਪ ਕਰਨਾ ਚਾਹੁੰਦੀ ਹਾਂ ਕਿ
ਡਾਕਟਰ ਡਾਕਟਰ ਸਾਹਿਬ, ਇੱਕ ਕੁਐਸਚਨ ਨੂੰ ਹੋਰ ਆਨਸਰ ਕਰ ਦਿਓ। ਇੱਕ ਲੈਕਟੋਜ਼ ਫ੍ਰੀ ਮਿਲਕ ਵੀ ਬਹੁਤ ਲੋਕਾਂ ਨੇ ਸੁਣਿਆ ਹੋਣਾ ਵੀ ਉਹ ਕਿਹਨਾਂ ਦੇ ਲਈ ਹੈ ਤੇ ਉਹਨੂੰ ਬਹੁਤ
ਲੈਕਟੋਜ਼ ਟੋਲਰੈਂਸ ਜਿਨ੍ਹਾਂ, ਲੈਕਟੋਜ਼ ਇਨਟੋਲਰੈਂਸ ਜਿਨ੍ਹਾਂ ਨੂੰ ਹੁੰਦੀ ਹੈ, that is for them. ਦੁੱਧ ਦੇ ਵਿੱਚ ਇੱਕ ਕੁਦਰਤੀ ਪਦਾਰਥ ਹੁੰਦਾ ਹੈ ਜੀ ਲੈਕਟੋਜ਼। ਜੇ ਤੁਹਾਨੂੰ ਦੁੱਧ ਪੀ ਕੇ, ਰੈਗੂਲਰ ਦੁੱਧ ਪੀ ਕੇ ਅਲਰਜਿਕ ਰਿਐਕਸ਼ਨ ਹੋ ਰਿਹਾ ਹੈ, ਤਾਂ ਤੁਸੀਂ ਟੈਸਟ ਕਰਾ ਸਕਦੇ ਹੋ। It means ਤੁਸੀਂ ਲੈਕਟੋਜ਼ ਇੰਟੋਲਰੈਂਟ ਹੋ, ਤਾਂ ਉਦੋਂ ਫਿਰ ਰੈਕਮੈਂਡ ਕਰਦੇ ਆ। ਵੈਸੇ ਨਵ ਜੰਮੇ ਬੱਚਿਆਂ ਲਈ ਹੁੰਦਾ ਹੈ, ਯੂਜੂਅਲੀ ਨਵ ਜੰਮੇ ਬੱਚਿਆਂ 'ਚ ਹੁੰਦੀ ਹੈ, ਉਦੋਂ ਹੀ ਡਾਇਗਨੋਸ ਹੋ ਜਾਂਦਾ ਹੈ। ਅਸਲੀ ਨਹੀਂ, ਬਹੁਤ ਹੌਲੀ ਹੌਲੀ। ਤੇ ਉਸ ਤੋਂ ਇਲਾਵਾ 1 ਲੀਟਰ ਪਾਣੀ ਰੋਜ਼ ਦਾ ਪੀਓ, that's very important. ਇਹ ਬਹੁਤ ਜ਼ਰੂਰੀ ਹੈ। ਹਾਂਜੀ, ਉਹ ਤੁਹਾਡੀ ਮਰਜ਼ੀ ਹੈ। ਇਲੈਕਟ੍ਰੋਲਾਈਟਸ ਤਾਂ ਬਹੁਤ ਵਧੀਆ ਹੀ ਹੁੰਦੇ ਆ। ਹਾਂਜੀ, ਇਲੈਕਟ੍ਰੋਲਾਈਟਸ ਆਲਵੇਜ਼ ਹੈਲਪ ਹੀ ਕਰਦੇ ਆ, ਖਾਸ ਕਰਕੇ ਗਰਮੀਆਂ 'ਚ। ਉਸ ਤੋਂ ਇਲਾਵਾ ਫਾਲ ਪ੍ਰੀਵੈਂਸ਼ਨ, ਕਿਉਂਕਿ ਇਹਦੇ ਵਿੱਚ ਸਭ ਤੋਂ ਜ਼ਿਆਦਾ ਖਤਰਾ ਹੁੰਦਾ ਆ ਫ੍ਰੈਕਚਰ ਹੋਣ ਦਾ। ਸੋ ਤੁਸੀਂ ਆਪਣੇ ਘਰ 'ਚ ਮੇਨਲੀ ਇਹ ਧਿਆਨ ਰੱਖਣਾ ਹੈ ਕਿ ਤੁਸੀਂ ਡਿੱਗਣਾ ਨਹੀਂ ਹੈ। ਸੋ ਨਾਨ ਸਲਿਪ ਫੁੱਟਵੇਅਰ ਪਾਉਣੇ ਆ। ਹਾਂਜੀ, ਸੋ ਡਿੱਗਣ ਤੋਂ ਬਚਣ ਲਈ ਜਿੱਦਾਂ ਰਾਤ ਨੂੰ ਵੀ ਬਾਥਰੂਮ ਉੱਠਣਾ ਤਾਂ ਲਾਈਟਿੰਗ ਹੋਣੀ ਚਾਹੀਦੀ ਹੈ ਤਾਂ ਕਿ ਤੁਹਾਨੂੰ ਦਿਖੇ। ਫਲੋਰ ਕਦੇ ਵੀ ਵੈਟ ਨਹੀਂ ਹੋਣਾ ਚਾਹੀਦਾ। ਕੋਸ਼ਿਸ਼ ਕਰੋ ਕਿ ਮਤਲਬ ਜੇ ਤੁਸੀਂ ਪੌੜੀਆਂ ਚੜ੍ਹ ਉਤਰ ਰਹੇ ਹੋ ਜਾਂ ਕਿ ਕਿਸੇ ਇਹੋ ਜਿਹੀ ਜਗ੍ਹਾ ਤੇ ਸਲੋਪ ਹੈ, ਤਾਂ ਫੜ ਕੇ ਰੇਲਿੰਗ ਹੋਣੀ ਚਾਹੀਦੀ ਹੈ। ਘਰ 'ਚ ਵੀ ਇਹੋ ਜਿਹੀਆਂ ਚੀਜ਼ਾਂ ਲਗਵਾਓ। ਸੋ ਇਹ ਚੀਜ਼ਾਂ ਨੇ ਸੀ ਜਿਹਦੇ ਨਾਲ ਆਪਾਂ ਪ੍ਰੀਵੈਂਟ ਕਰ ਸਕਦੇ ਹਾਂ। ਸੋ ਆਬਵੀਅਸਲੀ ਬਾਕੀ ਚੀਜ਼ਾਂ ਲਈ ਕਿ ਆਪਣੀ ਸਕੈਨ ਕਰਾ ਕੇ ਆਪਣੀ ਮੈਡੀਸਨ ਜਿਹੜੀ ਰੈਕਮੈਂਡਡ ਡੋਜ਼ ਜ਼ਰੂਰ ਲਓ ਤੇ ਡੈਫੀਨੇਟਲੀ ਆਪਣੀ ਹੱਡੀਆਂ ਦਾ ਧਿਆਨ ਰੱਖੋ। ਤੇ ਇਹ ਸੀ ਜੀ ਮੇਰੇ ਵੱਲੋਂ ਤੇ thank you so much.
ਜਦੋਂ ਇਹ ਮੈਨੂੰ ਪਹਿਲੀ ਵਾਰੀ ਮਿਲੀ ਸੀ, ਇੰਗਲਿਸ਼ ਦੇ ਅੱਖਰ ਵਰਗੀ ਕੁੜੀ, ਮੈਨੂੰ ਲੱਗਦਾ ਸੀ ਇਹਨੂੰ ਪੰਜਾਬੀ ਨਹੀਂ ਆਉਂਦੀ, ਪਰ ਐਡੀ ਖੂਬਸੂਰਤ ਪੰਜਾਬੀ ਬੋਲਦੀ ਹੈ।
Serious? Okay ਜੀ, ਵਧੀਆ।
ਬਹੁਤ ਵਧੀਆ ਪੰਜਾਬੀ ਬੋਲਦੀ ਹੈ ਔਰ ਖਾਸ ਕਰਕੇ ਮੈਡੀਕਲ ਟਰਮਸ ਜਿਹੜੀਆਂ ਕਿ ਉਥਾ ਕਰਨੀਆਂ, ਤਰਜਮਾ ਕਰਨੀਆਂ ਬਹੁਤ ਔਖੀਆਂ ਹੁੰਦੀਆਂ ਨੇ।
ਹਾਂਜੀ,
ਆਪਾਂ ਸਾਰਿਆਂ ਵੱਲੋਂ ਅਸੀਂ ਸਿਰਫ ਆਸ਼ੀਰਵਾਦ ਹੀ ਦੇ ਸਕਦੇ ਹਾਂ।
Thank you. ਬਸ ਮੈਨੂੰ ਦੁਆਵਾਂ ਦਿਓ ਕਿ ਮੇਰਾ ਜਿਹੜਾ ਇੱਥੇ ਐਗਜ਼ਾਮ ਆ ਉਹ ਕਲੀਅਰ ਹੋ ਜਾਣ ਤੇ ਮੇਰਾ ਇੱਥੇ ਲਾਇਸੈਂਸ।
ਹੁਣ ਗਰਦਨ ਤੱਕ ਜਿਹੜੇ ਮਸਲ ਜਾਂਦੇ ਆ, ਉਹ T12 ਤੋਂ ਲੈ ਕੇ ਸੀ ਇੱਥੇ ਤੱਕ ਜਿਹੜਾ ਏਰੀਆ ਹੁੰਦਾ ਵਾ, ਇੱਥੇ ਤੱਕ ਜਾਂਦੇ। ਤੋ ਇਹ ਦੇਖਣਾ ਪੈਣਾ ਕਿ ਕਾਰਨ ਕੀ ਨਹੀਂ ਪਾਣ ਨੂੰ, ਬਟ ਬੇਸਿਕਲੀ ਐਕਸਰਸਾਈਜ਼ ਹਰ ਕੇਸ 'ਚ ਹੈਲਪ ਕਰਦੀ ਹੈ। ਹਾਫ ਮੂਨ ਕਰ ਸਕਦੇ ਤੁਸੀਂ, ਜਿਵੇਂ ਪਿੱਛੇ ਗਰਦਨ ਸਿੱਧੀ, ਪੂਰੀ ਨਹੀਂ ਘੁਮਾਉਣੀ ਕਦੇ ਗਲਤੀ ਨਾਲ, ਨੈਵਰ ਨੈਵਰ do that. ਉਹਦੇ ਨਾਲ ਗਰਦਨ ਸਟ੍ਰੇਨ ਹੋ ਜਾਂਦੀ ਹੈ, ਗਲਤ ਐਕਸਰਸਾਈਜ਼। ਜੇ ਤੁਸੀਂ ਪਿੱਛੇ ਸਿੱਟੀ ਹੈ, ਥੋੜੀ ਦੇਰ ਪਿੱਛੇ ਸੱਟ ਕੇ ਵੇਟ ਕਰਨੀ, ਜਦੋਂ ਮਸਲ ਐਕਟੀਵੇਟ ਹੋ ਜਾਣਗੇ ਫਿਰ ਤੁਸੀਂ ਇਹਨਾਂ ਨੂੰ ਸਿਰਫ ਆਹ ਕੰਨ ਨੂੰ ਆਹ ਮੋਢੇ ਦੇ ਨੇੜੇ ਲੈ ਕੇ ਆਉਣਾ ਤੇ ਆਹ ਕੰਨ ਨੂੰ ਆਹ ਮੋਢੇ ਦੇ ਨੇੜੇ, ਅੱਧਾ। ਫੁੱਲ ਨਹੀਂ ਕਰਨਾ, ਫੁੱਲ ਕਰਨ ਨਾਲ ਗਰਦਨ ਹੋਰ ਖਰਾਬ ਹੋ ਸਕਦੀ।
ਤੇ ਸੋਲਡਰ ਫਰੈਕਚਰ ਫਰੋਜ਼ਨ।
ਆਪਾਂ ਵਨ ਬਾय ਵਨ ਚੱਲਦੇ ਹਾਂ।
ਜਿਹੜਾ ਫਿਜ਼ੀਓ ਵਾਲੇ ਨੇ ਦੱਸਿਆ।
ਨਹੀਂ, ਉਹ ਆਪਾਂ ਬਾਅਦ ਚ ਡਿਸਕਸ, ਸੌਰੀ ਭੈਣ ਜੀ।
ਉਹ ਇਸ ਤਰ੍ਹਾਂ ਉਹ ਫਿਜ਼ੀਓ ਵਾਲੇ ਦੱਸ।
ਹਾਂ, ਨੈਕਸਟ ਨੈਕਸਟ।
ਹਾਂਜੀ, ਤੁਹਾਡੀ ਹੋ ਗਈ। ਇੱਧਰੋਂ ਕੋਈ ਹੋਰ ਨਹੀਂ ਹੈਗਾ?
ਹੋਰ ਕੁਐਸਚਨ ਦੱਸੋ ਕਿਹਨੇ?
ਨੈਕਸਟ, ਹਾਂਜੀ, ਤੁਸੀਂ ਦੱਸੋ।
ਮੇਰਾ ਨਾ ਹਸਬੈਂਡ ਨੂੰ 2-3 ਮਹੀਨੇ ਹੋ ਗਏ ਸੈਟ ਲੱਗੀ, ਉਹ ਠੀਕ ਹੈ।
ਓਕੇ, ਸਾਈਟਿਕਾ ਦਾ ਜਿਹੜਾ ਉਹੀ ਹੱਲ ਆ ਜਾਂਦਾ ਕਿ ਸਾਈਟਿਕਾ ਦੇਖਣੀ ਪੈਣੀ ਆ। ਸਾਈਟਿਕਾ ਕਈ ਜਗ੍ਹਾ ਤੋਂ ਆਉਂਦੀ ਹੈ ਕਿ ਡਿਸਕ ਹਰਨੀਏਸ਼ਨ ਨਾ ਹੋਈ ਆ। ਕਈ ਵਾਰ ਬਹੁਤ ਹੀ ਸਿੰਪਲ ਜਿਹੀ ਗੱਲ ਹੁੰਦੀ ਆ ਕਿ ਆਹ ਵਾਲੇ ਮਸਲ ਟਾਈਟ ਹੁੰਦੇ ਨੇ, ਉਹ ਨਰਵ ਨੂੰ ਪ੍ਰੈਸ ਕਰਦੇ ਨੇ। ਇੱਕ ਮਸਲ ਇੱਕ ਹੁੰਦਾ ਸਾਡਾ ਪਿਰੀਫਾਰਮਿਸ ਮਸਲ, ਉਹ ਪ੍ਰੈਸ ਕਰਦਾ ਨਰਵ ਨੂੰ ਤੇ ਨਰਵ ਉਹਦੇ ਨਾਲ ਇਰੀਟੇਟ ਹੋ ਜਾਂਦਾ। ਤੋ ਹਰੇਕ ਕਈਆਂ ਦਾ ਜਿਹੜਾ ਪੈਲਵਿਸ ਆ, ਇਹ ਜਿਹੜਾ ਘੁੰਮ ਜਾਂਦਾ ਹੈ। ਦੇਖੋ, ਇਸ ਉਮਰ ਦੇ ਵਿੱਚ ਜਿਹੜੇ ਪ੍ਰੋਗਰਾਮ ਡਿਜ਼ਾਈਨ ਆਪਾਂ ਕਰਨੀਆਂ ਜਿਹੜੀਆਂ ਚੀਜ਼ਾਂ, ਜੋ ਇਸ਼ੂ ਸਾਨੂੰ ਸਭ ਤੋਂ ਵੱਧ ਹੁੰਦੇ ਆ, ਉਹ ਹਿੱਪ ਦਾ ਹੁੰਦਾ ਹੈ। ਹਿੱਪ ਦਾ ਇਸ਼ੂ ਬਹੁਤ ਜ਼ਿਆਦਾ ਅੱਜ ਕੱਲ੍ਹ ਨਾ ਬਹੁਤ ਹੀ ਕਾਮਨ ਹੈਗਾ। ਤੋ ਅਸੀਂ ਸਭ ਤੋਂ ਵੱਧ ਅਗਰ ਜੇ ਸਾਡੀ ਜਿਵੇਂ ਹੁਣ ਸਾਡੀ ਹਿੱਪ ਮੋਬਿਲਿਟੀ ਪੂਰੀ ਹੈਗੀ ਆ, ਰਾਈਟ? ਔਰ ਇਹ ਨਾ ਕਹੋ ਕਿ ਤੁਸੀਂ ਚੇਅਰ ਤੇ ਖੜ ਕੇ ਹਿੱਪ ਮੋਬਿਲਿਟੀ ਬਣਾ ਨਹੀਂ ਸਕਦੇ ਹੈਗੇ। It's wrong. You can do that. ਤੁਸੀਂ ਕਰ ਸਕਦੇ ਹੋ, ਤੁਸੀਂ ਕੁਰਸੀ ਤੇ ਬਹਿ ਕੇ ਵੀ ਇਹਨੂੰ ਬਣਾ ਸਕਦੇ ਹੋ, ਰਾਈਟ? ਹਾਂਜੀ, ਬਹਿ ਕੇ ਕਰ ਸਕਦੇ ਹੋ। ਤਾਂ ਹੀ ਅਰਥਰਾਈਟਿਸ ਇੱਕ ਵਾਤ ਰੋਗ ਆ ਔਰ ਸਾਡਾ ਪੂਰਾ ਕੰਟਰੀ ਹੀ ਵਾਤ ਰੋਗ ਦਾ। ਤੋ ਉਹਦੇ ਲਈ ਵਾਤ ਰੋਗ ਸਟਾਰਟ ਹੁੰਦਾ ਸਾਡੇ ਖਾਣਾ ਹਜਮ ਕਰਨ ਦੇ ਤਰੀਕੇ ਤੋਂ, ਰਾਈਟ? ਤੋ ਇੱਕ ਛੋਟੀ ਜਿਹੀ ਚੀਜ਼ ਆ ਜਿਹੜੀ ਬਹੁਤ ਹੈਲਪ ਕਰਦੀ ਆ ਕਿ ਤੁਹਾਡਾ ਜਿਹੜਾ ਮਿਹਦਾ ਜਾਂ ਤੁਹਾਡਾ ਜਿਹੜਾ ਹਾਜ਼ਮਾ ਆ, ਉਹ ਚੰਗਾ ਰਹੇ। ਉਹਨੂੰ ਫਿਰ ਆਪਾਂ ਟਵਿਸਟ ਕਿੰਨਾ ਜਿੰਨਾ ਆਪਦਾ ਆਪਣੀ ਬਾਡੀ ਨੂੰ ਕਰਾਂਗੇ, ਜਿੰਨਾ ਜ਼ਿਆਦਾ ਆਪਾਂ ਟਵਿਸਟ ਕਰਾਂਗੇ, ਕੁਰਸੀ ਤੇ ਬੈਠ ਕੇ ਹੀ ਦੇਖੋ ਟਵਿਸਟਿੰਗ ਬਹੁਤ ਅੱਛੀ ਹੋ ਜਾਂਦੀ ਹੈ। ਤੁਸੀਂ ਪਹਿਲਾਂ ਦੇਖੋ, ਧਿਆਨ ਰੱਖੋ, ਛੋਟੇ ਛੋਟੇ ਸਿੱਖੋ। ਮੇਰੀ ਬਾਡੀ ਸਟ੍ਰੇਟ ਆ, ਰਾਈਟ? ਉਹਦੇ ਪਿੱਛੇ ਕਾਰਨ ਕੀ ਆ? ਜੇ ਮੈਂ ਆਈ ਆਉਂਦੀ ਤਾਂ ਤੁਸੀਂ ਮੈਨੂੰ ਲੈਂਦੇ ਨਹੀਂ? ਨਹੀਂ, ਸਟ੍ਰੇਟ ਰੱਖਣਾ, ਖਿੱਚ ਕੇ ਉੱਪਰ ਰੱਖਣਾ, ਲੰਬਾ ਸਾਹ ਲੈਣਾ, ਆਹ ਵਾਲਾ ਹੱਥ ਇੱਧਰਲੇ ਪਾਸੇ ਲੈ ਕੇ ਆਉਣਾ ਔਰ ਦੂਜੇ ਪਾਸੇ ਜਿੰਨਾ ਮੁੜਿਆ ਜਾਂਦਾ ਮੁੜਨਾ ਲਾਈਕ this, ਔਰ ਪਿੱਛੋਂ ਫਿਰ ਲਾਸਟ ਤੇ ਗਰਦਨ ਮੋੜੋ। ਹਾਂਜੀ, ਨਾੜ ਚੜ੍ਹ ਗਈ ਤਾਂ ਉੱਤਰ ਵੀ ਜਾਣੀ ਹੈ, ਕੋਈ
ਜਿੱਧਰ ਨੂੰ ਜਾਂਦੀ ਆ ਉੱਧਰ ਨੂੰ।
ਹਾਂਜੀ, ਕੋਈ ਨਾ, ਵਾਪਸ ਆ ਜਾਓ। ਹਾਂਜੀ, ਹੁਣ ਦੂਜੇ ਪਾਸੇ ਖਿੱਚੋ।
ਨਾਲ ਵਾਲੇ ਕਮਰੇ ਚ ਚਲ ਜਾਓ।
ਆਜੋ ਜੀ ਵਾਪਸ। ਹਾਂਜੀ, ਹੁਣ ਇੱਥੇ ਖੜੇ ਰਵਾਂਗੇ।
ਤੇ ਧਿਆਨ ਲੈ ਕੇ ਆਵਾਂਗੇ। ਹਰ ਆਉਂਦਾ ਜਾਂਦਾ ਸਾਹ, ਸਾਹ ਨਾਲ ਕਨੈਕਟ ਰਹੋ। ਨਹੀਂ ਨਹੀਂ, ਮੇਰੇ ਨਾਲ ਨਹੀਂ ਵਾਪਸ, ਮੇਰੇ ਨਾਲ ਕਦੇ ਵਾਪਸ ਨਹੀਂ ਆਉਣਾ। ਫਿਰ ਮੈਂ ਕਰੈਕਟ ਕਰਨਾ ਹੁੰਦਾ ਨਾ ਵਨ ਬਾਏ ਵਨ ਸਾਰਿਆਂ ਨੂੰ। ਠੀਕ ਆ, ਯਾ ਚਲੋ ਹੁਣ ਆ ਜਾਓ ਵਾਪਸ। ਅੱਜ ਆਪਣੇ ਕੋਲ ਜਗ੍ਹਾ ਨਹੀਂ, ਆਮ ਸੌਰੀ ਫॉर that, ਪਰ ਅੱਜ ਥੋੜਾ ਮਾਹੌਲ ਸੈਲੀਬ੍ਰੇਸ਼ਨ ਦਾ ਬਣਿਆ ਹੋਇਆ ਹੈ।
ਨਹੀਂ, ਕੋਈ ਨੀ, ਪ੍ਰੇਰੀ ਪਿੰਡ ਭੇਜੀ ਕਹਿ।
ਤੁਸੀਂ ਮੈਨੂੰ ਜਦੋਂ ਕਹੋਗੇ, I'll be there. ਹਾਂਜੀ, ਹੁਣ ਆ ਜਾਓ ਥੱਲੇ ਔਰ ਫਿਰ ਦੂਜੀ ਸਾਈਡ ਤੇ ਆਪਣਾ ਨੂੰ ਕਰੋ ਪਾਸ਼ਚਿਮੋਤਾਸਨਾ। ਹਾਂਜੀ, ਲੰਬਾ ਸਾਹ। ਓਕੇ, ਇਸ ਤੋਂ ਬਾਅਦ ਜੋ ਚੀਜ਼ ਮੈਂ ਕਰਾਉਣ ਚੱਲੀ ਆ ਸਾਰਿਆਂ ਨੂੰ, ਤੁਸੀਂ ਬਸ ਇੱਥੇ ਰਹੋ। ਜਾਓ, ਇੱਥੇ ਰੁਕਣਾ, ਮੇਰੇ ਨਾਲ ਵਾਪਸ ਨਹੀਂ ਆਉਣਾ। ਇਹ ਸਾਰੇ ਤਾਂ ਬੜਾ ਵਧੀਆ ਕਰਦੇ ਪਏ ਆ। ਮੈਂ ਕਹਿੰਦੀ ਜਿਹੜੀ ਯੰਗ ਕਲਾਸ ਉਹਨਾਂ ਨੂੰ ਮੈਂ ਟੀਚ ਕਰਦੀ ਹਾਂ, ਉਹਨਾਂ ਨੂੰ।
ਤੁਸੀਂ ਸਮਝਦੇ ਬੁੱਢੇ ਹੋ ਗਏ ਸੀ।
ਇੱਥੇ ਹੀ ਕੀਤੀ ਆ, ਕੰਮ ਦੇ ਵੇਲੇ ਬੰਦ ਕਰਤੀ
ਅਸੀਂ ਫਿਜ਼ੀਕਲੀ ਕੰਮ ਕਰਦੇ ਆ ਨਾ ਘਰ ਦਾ ਸਾਰਾ, ਤਾਂ ਸਾਡੇ ਲੱਤਾਂ ਬਾਹਾਂ
20 ਸਾਲ ਕੀਤੀ ਆ। ਜਿਹੜੀ ਮਰਜ਼ੀ ਐਕਸਰਸਾਈਜ਼ ਕਰਾ ਲਓ ਸਾਡੇ ਕੋਲ। ਨਹੀਂ, ਉਹਨੇ ਵੀ ਨੋਹਾਂ ਕੰਮ ਕਰਾਉਂਦੀ ਕਰਾਂ, ਮੈਂ ਤਾਂ ਰਾਤ ਨੂੰ ਵੀ ਕਰਕੇ ਪੈਣਾ।
ਬਹੁਤ ਚੰਗੀ ਗੱਲ।
ਘਰੇ ਜਾ ਕੇ ਇਹ ਨਾ ਕਹਿ ਨੋਹਾਂ ਨੂੰ ਸਾਡੇ ਤਾਂ ਮੋਢੇ ਦੁਖਦੇ ਅਸੀਂ ਨਹੀਂ
ਜਿਗਣ ਨਹੀਂ ਦੇਣਾ ਬੋਡੀ ਨੂੰ, ਜਿਹਦੇ ਬਹਿ ਕੇ ਲੈ ਕੇ।
ਹੁਣ ਤੁਸੀਂ ਮੈਨੂੰ ਦੇਖ ਸਕਦੇ ਹੋ, ਰਾਈਟ? ਹੁਣ ਆਪਾਂ ਕੀ ਕਰਾਂਗੇ? ਆਹ ਵਾਲੀ ਲੱਤ ਇੱਧਰ ਨੂੰ ਬਾਹਰ ਕੱਢਾਂਗੇ, ਜਿੰਨੇ ਕੁ ਥੋੜਾ ਜਿਹਾ ਨਿਕਲਾਂਗੇ। ਓਕੇ, ਹੁਣ ਤੁਸੀਂ ਵੇਖੋ, ਆਹ ਪੋਜ਼ ਹੈ ਸਾਡਾ, ਰਾਈਟ? ਹੁਣ ਕਰਨਾ ਅਸੀਂ ਕਾਹਦੇ ਤੇ? ਰਿਸਕ ਕੋਈ ਨਹੀਂ ਲੈਣਾ। ਚੇਅਰ ਸੀ, ਸੇਮ ਪੋਜ਼, ਸੇਮ ਹੋ ਗਿਆ। ਮੇਰਾ ਦੁੱਖ ਰਿਹਾ, ਕੁਛ ਵੀ ਹੋ ਰਿਹਾ, ਏਦਾਂ ਫੜ ਕੇ ਨਹੀਂ ਬੈਠ ਸਕਦਾ। You have to, ਅਗਰ ਇਹ ਇੰਨਾ ਚੱਲਦਾ, you can be a yogi. ਅਗਰ ਇਹ ਇੰਨਾ ਚੱਲਦਾ, you can be a yogi. ਅਗਰ ਇਹ ਬਿਲਕੁਲ ਨਹੀਂ ਚੱਲਦਾ ਇੱਥੋਂ ਥੱਲੇ, ਫਿਰ ਤੁਸੀਂ ਯੋਗੀ ਬਣ ਜਾਓਗੇ? ਬਣ ਜਾਓਗੇ? ਮੈਂ ਗਰੰਟੀ ਦਿੰਨੀ ਆ, ਬਣ ਜਾਓਗੇ। ਜਦ ਤੱਕ ਸਾਹ ਚੱਲਦਾ, ਜਦ ਤੱਕ ਤੁਸੀਂ you are aware about your breath, you can be a yogi. ਮੈਂ ਕਹਿੰਦੀ ਆ ਕਿ ਯੋਗ ਉਹ ਨਹੀਂ ਹੈਗਾ ਕਿ ਤੁਹਾਨੂੰ ਮੈਂ ਉਠਾਵਾਂ, ਹੁਣ ਮੈਂ ਤੁਹਾਨੂੰ ਖੜੇ ਕਰਾਂ, ਤੁਹਾਨੂੰ ਮੈਂ ਐਕਸਰਸਾਈਜ਼ ਕਰਨ ਲੱਗਾ। ਯੋਗ ਉਹ ਨਹੀਂ ਹੈਗਾ। ਯੋਗ ਸਟਾਰਟ ਹੁੰਦਾ ਤੁਹਾਡੇ ਕੌਨਸ਼ੀਅਸ ਬ੍ਰੈਥ ਤੋਂ।
ਭਗਤੀ ਵੀ ਉੱਥੇ ਹੀ ਸਟਾਰਟ ਹੁੰਦੀ ਆ, ਰਾਈਟ? ਸਵੇਰੇ ਉੱਠ ਕੇ ਪਹਿਲਾ ਲਿਆ ਗਿਆ ਕੌਨਸ਼ੀਅਸ ਬ੍ਰੈਥ ਔਰ throughout the day, when you stay connected, ਜਦੋਂ ਤੁਸੀਂ ਜੁੜੇ ਰਹਿੰਦੇ ਹੋ ਹਰ ਆਉਣ ਅਤੇ ਜਾਣ ਵਾਲੇ ਸਾਹ ਦੇ ਨਾਲ, ਤੁਸੀਂ ਫਿਰ ਯੋਗੀ ਹੋ। You breathe in a yogic way, you eat in a yogic way, you live in a yogic way, then you are yogi, right? Many people ask me, "You do yoga? You're very slim, right?" And yeah, of course, I'm a 50. I'm gonna be 51 this month. I'm 50. Yeah, I'm 50. So I said, "I don't do yoga. I am a yogi. I am a yogi. I don't do yoga." So how I'm a yogi? Because since ਉੱਨਤੀ ਜਾਂ ਆਤਮਿਕ ਤਰੱਕੀ ਇਨਸਾਨ ਸਰੀਰ ਦੇ ਥਰੂ ਕਰਦਾ। ਜਿੰਨੀ ਦੇਰ ਇਹ ਸਰੀਰ ਸਾਡੇ ਕੋਲੇ ਆ, ਸਰੀਰ ਦੇ ਥਰੂ ਆਤਮਿਕ ਤਰੱਕੀ ਹੋਣੀ ਆ। ਸਵੇਰੇ 4 ਵਜੇ ਉੱਠਣਾ, ਚੌਂਕੜਾ ਲਾਉਣਾ, ਸਿਮਰਨ ਪਾਠ ਕਰਨਾ, ਉਹ ਵੀ ਤਾਂ ਹੀ ਪੋਸੀਬਲ ਹੈ ਜੇ ਸਾਡੇ ਤੋਂ ਚੌਂਕੜਾ ਲੱਗੂ। ਜੇ ਚੌਂਕੜਾ ਲੱਗ ਹੀ ਨਹੀਂ ਰਿਹਾ ਹੈਗਾ ਤਾਂ ਸਾਡੀ ਅਧਿਆਤਮਿਕ ਗਰੋਥ ਉੱਥੇ ਹੀ ਰੁਕ ਜਾਊ। ਤੋ ਪਰਮਾਤਮਾ ਦਾ ਮਿਲਾਪ ਸਰੀਰ ਦੇ ਥਰੂ ਹੁੰਦਾ, ਕਿਉਂਕਿ ਜੋ ਸਾਡੇ ਅੰਦਰ ਜੋ ਹੈ, ਜੋ ਬਾਹਰ ਹੈ, ਉਹੀ ਚੰਦ ਸੂਰਜ ਸਾਡੇ ਅੰਦਰ ਵੀ ਹੈ। ਤੇ ਲੱਭਣਾ ਅਸੀਂ ਅੰਦਰੋਂ ਆ, ਪਰ ਅੰਦਰਲੀ ਗੱਲ ਕਦੋਂ ਹੋ ਸਕਦੀ ਆ? ਜੇ ਅਸੀਂ ਸਰੀਰਕ ਤੌਰ ਤੇ ਠੀਕ ਹੈਗੇ। ਤੋ ਇਹ ਹੈਗਾ ਯੋਗ ਦਾ। ਪਰ ਯੋਗ ਦੇ ਬਾਰੇ ਚ ਜਿਹੜੀ ਮਿਸਕਨਸੈਪਸ਼ਨ, ਉਹ ਬਹੁਤ ਵੱਡੀ ਆ। ਮੇਰੇ ਕੋਲੇ I had best friend, ਉਹਦੇ ਨਾ ਉਹ ਡਿੱਗ ਗਈ, ਉਹਦੇ ਗਿੱਟੇ ਤੇ ਸੱਟ ਲੱਗ, ਉਹਨਾਂ ਨੇ ਕਰਚੀਜ਼ ਪਲਾਸਟਰ ਪਾ ਤੇ ਉਹ ਬਹਿ ਗਈ। ਉਹਨੂੰ ਜਦ ਵੀ ਕਾਲ ਕਰਨਾ, "ਹਾਂਜੀ, ਕਿੱਦਾਂ?" "ਮੇਰਾ ਤਾਂ ਗਿੱਟਾ ਦੁਖਦਾ।" ਦੂਜੇ ਨੂੰ ਕਾਲ, "ਮੇਰਾ ਤਾਂ ਮੋਢਾ ਦੁਖਦਾ, ਮੈਂ ਤਾਂ ਕਿੱਥੇ ਕਰ ਲੂੰ ਰਿਸ਼ਪਾਲ, ਮੈਂ ਨਹੀਂ ਤੇਰੀ ਕਲਾਸ 'ਚ ਆ ਸਕਦੀ, ਮੇਰਾ ਤਾਂ ਗਿੱਟਾ ਦੁਖਦਾ, ਮੇਰਾ ਇੱਧਰਲਾ ਇੱਧਰਲਾ ਇੱਕ ਮੋਢਾ ਦੁਖਦਾ ਤੁਹਾਡਾ ਆ, ਬਾਕੀ ਦਾ 90% ਸਰੀਰ ਤਾਂ ਪਿਆ ਆ ਨਾ, ਰਾਈਟ? ਆਹ ਵਾਲੀ ਬਾਂਹ ਤਾਂ ਹਿੱਲਦੀ ਆ? ਨਹੀਂ, ਇਹ ਬਾਂਹ ਹਿੱਲਦੀ ਮੈਨੂੰ ਦਿਸਦੀ ਨਹੀਂ, ਜਿਹੜਾ ਮੇਰਾ ਮੋਢਾ ਖੜ ਗਿਆ ਉਹ ਮੈਨੂੰ ਦਿਸਦਾ। ਤਾਂ ਮੈਂ ਉਹਨੂੰ ਕਿਸੇ ਤਰੀਕੇ ਖਿੱਚ ਧੂ ਕੇ ਆਪਣੀ ਯੋਗਾ ਕਲਾਸ 'ਚ ਲਿਆਂਦਾ। ਤਾਂ ਉਹਨਾਂ ਨੇ 3 ਮਹੀਨੇ ਪੈਰ ਬੰਨ੍ਹ ਕੇ ਰੱਖਿਆ, ਕਰਚੀਜ਼ ਤੇ ਰੱਖਿਆ, ਸਭ ਕੁਝ ਕੀਤਾ, ਕੁਝ ਨਹੀਂ ਕੀਤਾ ਉਹਨੇ 3 ਮਹੀਨੇ। ਉਹ ਮੇਰੀ ਕਲਾਸ 'ਚ ਆ ਗਈ। ਮੈਂ ਕਿਹਾ, "ਚੱਲ ਤੂੰ ਕਰ ਯੋਗਾ ਕਰ," ਹਨਾ। ਉਹਨੇ ਬੜਾ ਰੌਲਾ।
ਪੰਜਾਬੀ ਸਿੱਖ ਇਤਿਹਾਸ ਦੇ ਵਿੱਚ ਉਹ ਸਮਾਂ ਇੱਕ ਤਰ੍ਹਾਂ ਨਾਲ ਉੱਠਿਆ ਹੋਇਆ ਛੱਲ ਹੈ ਇਤਿਹਾਸ ਦੀ ਹਿੱਕ ਤੇ, ਜਿਹੜਾ ਹੁਣ ਤੱਕ ਆਪਾਂ ਨੂੰ ਉਸੇ ਤਰ੍ਹਾਂ ਯਾਦ ਆਇਆ, ਆਪਾਂ ਭੁਲਾ ਨਹੀਂ ਸਕਦੇ। ਜਿਹੜੇ ਉਸ ਵੇਲੇ ਬੱਚੇ ਜੰਮੇ ਨੇ, ਇਸ ਵੇਲੇ ਉਹ ਜਵਾਨ ਨੇ। ਜਦੋਂ ਜਿਹੜੇ ਉਹਨਾਂ ਦੇ ਬਾਪੂ ਮਰ ਗਏ, ਮਾਰ ਦਿੱਤੇ ਗਏ, ਹੀਰਿਆਂ ਵਰਗੇ ਮੁੰਡੇ ਯੂਨੀਵਰਸਿਟੀ ਚੋਂ ਚੱਕ ਚੱਕ ਕੇ ਮਾਰੇ ਗਏ, ਉਹਨਾਂ ਦੇ ਬੱਚੇ ਇਸ ਵੇਲੇ ਜਵਾਨ ਨੇ।
ਉਹਨਾਂ ਚੋਂ ਕੁਛ ਨਾ ਕੁਛ ਜ਼ਰੂਰ ਯਾਦ ਕਰਦੇ ਹੋਣਗੇ ਕਿ ਸਾਡੇ ਨਾਲ ਆਹ ਬੀਤੀ ਹੈ। ਬਹੁਤ ਲੋਕਾਂ ਨੂੰ ਗਲਾਂ 'ਚ ਟਾਇਰ ਪਾ ਕੇ ਮਾਰ ਦਿੱਤਾ ਗਿਆ, ਉਹਨਾਂ ਦੇ ਸਾਹਮਣੇ ਮਾਰਿਆ ਗਿਆ। ਮੈਨੂੰ ਯਾਦ ਹੈ, ਮੇਰੀ ਇੱਕ ਸਹੇਲੀ ਹੁੰਦੀ ਸੀ ਦਿੱਲੀ ਦੇ ਵਿੱਚ, ਉਹਦਾ ਜੇਠ ਪਿੰਡ ਤੋਂ ਆਇਆ ਹੋਇਆ ਸੀ ਮਿਲਣ। ਉਹਦੇ ਸਾਹਮਣੇ ਜੇਠ ਨੂੰ ਮਾਰਤਾ, ਘਰ ਵਾਲੇ ਨੂੰ ਮਾਰਤਾ, ਬੱਚਾ ਸਿਰਫ 8 ਸਾਲ ਦਾ ਸੀ, ਉਹਦੇ ਉੱਤੇ ਪੈ ਗਈ ਉਹ, ਕਹਿੰਦੀ ਇਹ ਵੀ ਛੱਡ ਦੋ। ਇਸ ਵੇਲੇ ਉਹ ਮੁੰਡਾ ਚੀਫ ਇੰਜੀਨੀਅਰ ਹੈ ਅਮਰੀਕਾ ਦੇ ਵਿੱਚ, ਕਿਉਂਕਿ ਇਸ ਤਰ੍ਹਾਂ ਦੇ ਪਤਾ ਨਹੀਂ ਕਿੰਨੇ ਕੁ ਲੋਕ ਇਸ ਤਰ੍ਹਾਂ ਚਲੇ ਗਏ ਸੀ। ਬਾਕੀ ਜਿਹੜੀ ਗੱਲ ਇਹਨਾਂ ਨੇ ਕਹੀ ਆ, ਜਦੋਂ ਕਿਸੇ ਦਾ ਕੁਝ ਕਰੀਦਾ ਹੁੰਦਾ, ਕਰੀਦਾ ਨਹੀਂ ਹੁੰਦਾ। ਜਿੰਨੇ ਜੋਗੀ ਮੈਂ ਸੀ, ਮੈਂ ਕੀਤਾ, ਤੇ ਮੈਨੂੰ ਉਹਦਾ ਇਵਜ਼ ਵੀ ਬਹੁਤ ਮਿਲਿਆ। ਮੈਂ ਕਿਸੇ ਵੀ ਦੁਨੀਆ ਦੇ ਹਿੱਸੇ ਚਲੀ ਜਾਵਾਂ, ਮੈਨੂੰ ਬੱਚੇ ਉਹ ਇਹ ਕਹਿੰਦੇ ਨੇ ਵੀ ਸਾਡਾ ਜੀ ਕਰਦਾ ਮੈਡਮ, ਜੇ ਤੁਸੀਂ ਪੈਰ ਰੱਖਦੇ ਹੋ ਥੱਲੇ ਅਸੀਂ ਹੱਥ ਰੱਖ ਦਈਏ। ਇਹ ਤੋਂ ਵੱਡਾ ਸਨਮਾਨ ਕਿਹਦਾ ਹੋਊਗਾ ਦੁਨੀਆ ਦੇ ਵਿੱਚ? ਇੰਨੀ ਵੱਡੀ ਇਹ ਆਪਣੀ ਕਿਚਨ ਵਿੱਚ ਬਹੁਤ ਤਹਿ ਦਿਲੋਂ ਸੇਵਾ ਕਰਦੇ ਨੇ।
ਫੂਡ ਕਮੇਟੀ ਦੇ ਮੈਂਬਰ।
ਤੇ ਫੂਡ ਕਮੇਟੀ ਦੀ ਇੱਕ ਮੈਂਬਰ ਜਤਿੰਦਰ ਪੇਲੀਆ, ਤਾੜੀਆਂ ਮਾਰ ਦੋ ਵੀ ਸਾਡੇ ਨਾਲ ਰਹੋਗੇ ਤਾਂ। ਹੁਣ ਸਾਰੀਆਂ ਬੀਬੀਆਂ ਨੂੰ ਬੇਨਤੀ ਹੈ, ਹੁਣ ਤੁਹਾਨੂੰ ਮੱਕੀ ਦੀ ਰੋਟੀ ਨਾਲ ਸਾਗ ਖਵਾਉਣੇ ਆ, ਪਰ ਬੈਠੇ ਰਹੋ, ਤੁਹਾਨੂੰ ਬੈਠਿਆਂ ਨੂੰ ਬਚਾਉਣਗੇ, ਕਿਉਂਕਿ ਉੱਥੇ ਬਹੁਤ ਘਪਲਾ ਹੋ ਜਾਂਦਾ ਤੇ ਇੱਥੇ ਬੈਠਿਆਂ ਨੂੰ ਦਿੰਦੇ ਆ।
ਅੱਜ ਕੈਲਗਰੀ ਵੂਮਨ ਕਲਚਰ ਐਸੋਸੀਏਸ਼ਨ ਦੀ ਮਹੀਨਾਵਾਰ ਮੀਟਿੰਗ ਜੈਂਸਸ ਸੈਂਟਰ ਕੈਲਗਰੀ ਵਿਖੇ ਹੋਈ ਆ, ਜਿਸ ਦੇ ਵਿੱਚ ਮੈਡਮ ਫਿਜ਼ੀਓਥੈਰੇਪੀ ਦੀ ਟ੍ਰੇਨਿੰਗ ਦੇਣ ਵਾਸਤੇ, ਉਹਨਾਂ ਨੂੰ ਐਕਸਰਸਾਈਜ਼ ਦੱਸਣ ਵਾਸਤੇ ਸੀਨੀਅਰਜ਼ ਨੂੰ, ਲੇਡੀਜ਼ ਨੂੰ ਇੱਥੇ ਪਹੁੰਚੇ ਆ ਤੇ ਕਰਦੇ ਇਹਨਾਂ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਰਸ਼ਪਾਲ ਕੌਰ ਹੈ ਔਰ ਮੈਂ ਮੈਨੂਅਲ ਆਸਟੀਓਪੈਥ ਹਾਂ ਔਰ ਸਰਟੀਫਾਈਡ ਯੋਗਾ ਟੀਚਰ ਟ੍ਰੇਨਰ ਹਾਂ।
ਅੱਜ ਇਸ ਮੀਟਿੰਗ ਦੇ ਵਿੱਚ ਤੁਹਾਨੂੰ ਜਿਹੜੇ ਸੀਨੀਅਰ ਲੇਡੀਜ਼ ਆ, ਉਹਨਾਂ ਨੂੰ ਕੁਝ ਐਕਸਰਸਾਈਜ਼ ਦੇਣ ਵਾਸਤੇ, ਦੱਸਣ ਵਾਸਤੇ, ਸਿਖਾਉਣ ਵਾਸਤੇ ਬੁਲਾਇਆ ਗਿਆ ਸੀ?
ਹਾਂਜੀ, ਅੱਜ ਮੈਨੂੰ ਆਰਗੇਨਾਈਜੇਸ਼ਨ ਵੱਲੋਂ ਸੱਦਾ ਪੱਤਰ ਮਿਲਿਆ ਸੀਗਾ ਕਿ ਮੈਂ ਆਪਣੀਆਂ ਬੀਬੀਆਂ ਨੂੰ ਕੁਝ ਯੋਗਾ ਦੇ ਟਿਪਸ ਦਵਾਂ ਜਾਂ ਉਹਨਾਂ ਦੇ ਕੁਝ ਸਿਹਤ ਸੰਬੰਧੀ ਸਵਾਲਾਂ ਦੇ ਜਵਾਬ ਦਵਾਂ, ਜੋ ਕਿ ਮੇਰੇ ਖਿਆਲ ਬਹੁਤ ਵਧੀਆ ਹੋ ਨਿਬੜਿਆ ਸਾਡਾ। ਭੈਣਾਂ ਨੇ ਬਹੁਤ ਸੋਹਣਾ ਯੋਗਾ ਵੀ ਕੀਤਾ ਔਰ ਮੇਰੇ ਨਾਲ ਕੁਝ ਸਵਾਲ ਜਵਾਬ ਵੀ ਕੀਤੇ।
ਅੱਜ ਕਿਸ ਤਰ੍ਹਾਂ ਦੀ ਬੇਸਿਕ ਟ੍ਰੇਨਿੰਗ ਜਿਹੜੀ ਆ ਕਿਸ ਤਰ੍ਹਾਂ ਦੀ ਤੁਸੀਂ ਉਹਨਾਂ ਨੇ ਐਕਸਰਸਾਈਜ਼ਾਂ ਜਿਹੜੀ ਸਿਖਾਈ ਹੈ, ਬੇਸਿਕ ਜਿਹੜੀ ਇਸ ਉਮਰ ਦੇ ਵਿੱਚ ਉਹ ਕਰ ਸਕਣ ਸੌਖੇ ਢੰਗ ਦੇ ਨਾਲ ਲੇਡੀਜ਼?
ਹਾਂਜੀ, ਅੱਜ ਸਾਡਾ ਮੈਂ ਜੋ ਮੇਨ ਅੱਜ ਦਾ ਟਾਰਗੇਟ ਮੰਨ ਕੇ ਆਈ ਸੀ, ਉਹ ਮੰਨ ਕੇ ਆਈ ਸੀ ਚੇਅਰ ਯੋਗਾ, ਕਿਉਂਕਿ ਜ਼ਿਆਦਾਤਰ ਭੈਣਾਂ ਨੂੰ ਜੋੜਾਂ ਦੇ ਦਰਦ ਦਾ ਇਸ਼ੂ ਸੀਗਾ ਔਰ ਉਹਨਾਂ ਨੂੰ ਮੋਢਿਆਂ ਦੇ ਦਰਦ ਦਾ ਇਸ਼ੂ ਸੀਗਾ। ਤਾਂ ਮੈਂ ਸੋਚ ਕੇ ਆਈ ਸੀ ਕਿ ਇਹਨਾਂ ਨੂੰ ਅੱਜ ਚੇਅਰ ਯੋਗਾ ਕਰਾਵਾਂਗੇ ਤੇ ਇਹਨਾਂ ਨੇ ਬੈਠ ਕੇ, ਕੁਰਸੀ ਤੇ ਬੈਠ ਕੇ ਹੀ ਕੁਝ ਯੋਗ ਆਸਨਾਂ ਦਾ ਅਭਿਆਸ ਕੀਤਾ, ਜਿਹੜਾ ਕਿ ਉਹਨਾਂ ਦਾ ਜੋੜਾਂ ਨੂੰ ਇੱਕ ਤਰੀਕੇ ਨਾਲ ਉਹਨਾਂ ਦੇ ਜੋੜਾਂ ਨੂੰ ਸਪੋਰਟ ਵੀ ਕਰੇਗਾ ਔਰ ਉਹਨਾਂ ਨੂੰ ਦਰਦ ਘੱਟ ਕਰਨ 'ਚ ਮਦਦ ਵੀ ਕਰੂਗਾ।
ਮੈਡਮ, ਤੁਸੀਂ ਇਹ ਜਿਹੜੇ ਸੀਨੀਅਰ ਲੇਡੀਜ਼ ਹੈ, ਜਿਨ੍ਹਾਂ ਨੂੰ ਅੱਜ ਤੁਸੀਂ ਐਕਸਰਸਾਈਜ਼ ਜਿਹੜੀਆਂ ਸਿਖਾਈਆਂ ਯੋਗਾ ਦੀਆਂ, ਬੇਸਿਕ ਤੁਸੀਂ ਫਿਜ਼ੀਓਥੈਰੇਪਿਸਟ ਹੋ, ਤੁਸੀਂ ਇਹ ਜਿਹੜੀਆਂ ਸੀਨੀਅਰ ਲੇਡੀਜ਼ ਆ, ਵਡੇਰੀ ਉਮਰ ਦੀਆਂ ਔਰਤਾਂ ਨੂੰ ਆਪਣੀ ਵੱਲੋਂ ਕੀ ਸੁਨੇਹਾ ਦੇਣਾ ਚਾਹੋਗੇ?
ਮੇਰਾ ਅੱਜ ਦਾ ਸੁਨੇਹਾ ਜਿਹੜਾ ਸੀਗਾ, ਉਹ ਇਹੀ ਸੀਗਾ ਕਿ ਜੇ ਕਿਸੇ ਦਾ ਕੋਈ ਅੰਗ ਪੈਰ ਦੁਖਦਾ, ਫੋਰ ਐਗਜ਼ਾਮਪਲ ਜੇ ਕਿਸੇ ਦਾ ਗਿੱਟਾ ਦੁਖਦਾ ਜਾਂ ਗੋਡਾ ਦੁਖਦਾ, ਤਾਂ ਉਹ ਜ਼ਿਆਦਾਤਰ ਕੀ ਕਰਦੇ ਆ ਕਿ ਉਸ ਇੱਕ ਅੰਗ ਪੈਰ ਦੇ ਦਰਦ ਦੀ ਵਜ੍ਹਾ ਨਾਲ ਬਾਕੀਆਂ ਨੂੰ ਵੀ ਹਿਲਾਉਣਾ ਜੁਲਾਉਣਾ ਛੱਡ ਦਿੰਦੇ ਨੇ। ਇਹ ਮੇਰੀ ਪ੍ਰੈਕਟਿਸ ਦੇ ਵਿੱਚ ਬਹੁਤ ਵਾਰ ਹੋਇਆ ਆ। ਤਾਂ ਅੱਜ ਦਾ ਮੇਰਾ ਜਿਹੜਾ ਸੁਨੇਹਾ ਇਹੀ ਸੀਗਾ ਕਿ ਜਿਹੜਾ ਇੱਕ ਤੁਹਾਡਾ ਇੱਕ ਜਗ੍ਹਾ ਤੇ ਤੁਹਾਡੀ ਦਰਦ ਹੁੰਦੀ ਆ, ਉਹਨੂੰ ਮੂਹਰੇ ਨਾ ਰੱਖੋ। ਜੋ ਤੁਹਾਡੇ ਸਰੀਰ ਸਿਹਤਮੰਦ ਬਾਕੀ ਦੇ ਜੋੜ ਨੇ, ਉਹਨਾਂ ਨੂੰ ਪੂਰੀ ਤੁਸੀਂ ਐਕਸਰਸਾਈਜ਼ ਦਿਓ, ਹਿਲਾਓ ਜੁਲਾਓ, ਤਾਂ ਕਿ ਫਿਰ ਐਟਲੀਸਟ ਜਦੋਂ ਤੁਸੀਂ ਇੱਕ ਪੇਨ ਤੋਂ ਰਿਕਵਰ ਕਰੋਗੇ ਤਾਂ ਤੁਸੀਂ ਪੂਰੀ ਆਪਣੀ ਸਿਹਤ ਨੂੰ, ਇਹ ਨਹੀਂ ਕਿ ਇੱਕ ਇੱਕ ਦਰਦ ਦੀ ਵਜ੍ਹਾ ਨਾਲ ਤੁਸੀਂ ਬਾਕੀ ਦਾ ਸਾਰਾ ਸਰੀਰ ਖਰਾਬ ਨਹੀਂ ਕਰੋਗੇ।
ਬਹੁਤ ਬਹੁਤ ਮਿਹਰਬਾਨੀ ਮੈਡਮ ਤੁਹਾਡੀ।
Thank you ਜੀ, thank you sir.